ਮੈਂ ਕਿਹਾ ਵੀ ਹਿੰਦੁਸਤਾਨ ਦਾ ਮੈਨੂੰ ਕੋਈ ਵਿਦਵਾਨ ਲਿਆ ਕੇ ਬਿਠਾਓ ਮੇਰੇ ਸਾਹਮਣੇ, ਜਿਹੜਾ ਪੋਲੀਟੀਕਲ ਹੋਵੇ, ਜਿੱਦਾਂ ਦਾ ਵੀ ਮਰਜ਼ੀ ਹੋਵੇ, ਰਾਜਨੀਤਿਕ ਹੋਵੇ, ਜਿਹੜਾ ਇਹ ਕਹੇ ਵੀ ਜਥੇਦਾਰ ਜਗਤਾਰ ਸਿੰਘ ਨੂੰ ਹਵਾਰਾ ਨੂੰ ਕਿਹੜੇ ਕਾਨੂੰਨ ਅਨੁਸਾਰ ਦਿੱਲੀ ਰੱਖਿਆ, ਇਸ ਤੋਂ ਤੇ ਪੰਜਾਬ ਆ, ਉਹ ਕਿਹੜੀ ਕਾਨੂੰਨ ਰੁਕਾਵਟ ਪਾਉਂਦਾ ਜਿਹੜਾ ਉਹਦੀ ਮਾਂ ਨੂੰ ਨਹੀਂ ਮਿਲਾ ਸਕਦੇ ਤੁਸੀਂ? ਕੋਈ ਹਥਿਆਰ ਨਹੀਂ ਚਲਾਉਣਾ, ਕੋਈ ਜੇਲ੍ਹ ਨਹੀਂ ਜਾਣਾ, ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਆਵਾਜ਼ ਤਾਂ ਬਣ ਸਕਦੇ ਆਪਾਂ ਜੀ। ਉਹਨਾਂ ਦੀ ਆਵਾਜ਼ ਆਵਾਜ਼ ਕੀ ਆ? ਧੰਨ ਦੀ ਮਾਂ ਵਾ, ਧੰਨ ਦੀਆਂ ਮਾਵਾਂ ਬਾਕੀਆਂ ਦੀਆਂ ਵੀ, ਜਿਹੜੀਆਂ ਆਪਣਿਆਂ ਨੂੰ ਪੈਂਤੀ ਪੈਂਤੀ ਸਾਲ ਤੋਂ ਉਡੀਕ ਕਰ ਰਹੀਆਂ ਵੀ ਕਦੇ ਆਊਗਾ। ਮਾਂ ਉਡੀਕ ਕਰ ਰਹੀ ਆ ਵੀ ਕਦੋਂ ਮੈਂ ਇਹਨੂੰ ਪਿਆਰ ਦਊਂਗਾ, ਗਲ ਨਾਲ ਲਾਊਂਗੀ। ਨਾ ਤਾਂ ਉਹਨੂੰ ਚਿੱਟੇ ਦੇ ਕਿਸੇ ਕੋਈ ਸਮੈਕ ਵੇਚ ਕੇ, ਚਿੱਟਾ ਵੇਚ ਕੇ ਜਾਂ ਕੋਈ ਗਲਤ ਕੇਸ ਬਣ ਕੇ ਅੰਦਰ ਗਏ ਨੇ, ਉਹ ਸਾਡੀ ਤੁਹਾਡੀ ਖਾਤਰ ਗਏ ਨੇ। ਇਹ ਕੋਈ ਕਾਨੂੰਨੀ ਅੜਚਨ ਨਹੀਂ, ਅੜਚਨ ਪੋਲੀਟੀਕਲ ਆ। ਇਹ ਜੇ ਬੰਦੇ, ਇਹ ਜੇ ਇਹਨਾਂ ਨੇ ਆਪਣੀ ਜਵਾਨੀਆਂ ਇਸ ਕੰਮ ਲਈ ਖਾਤਰ ਇਹਨਾਂ ਨੇ ਵਾਰ ਦਿੱਤੀਆਂ ਕਿ ਸਾਡਿਆਂ ਜੇ ਉਦੋਂ ਹਾਲਾਤ ਜਿਹੜੇ ਬਿਆੰਸੋ ਨੇ ਕੀਤੇ ਸੀ ਇੱਦਾਂ ਰਹਿੰਦੇ ਤੇ ਬਹੁਤਿਆਂ ਦੇ ਸਿਰਾਂ ਦੇ ਦਸਤਾਰਾਂ ਨਹੀਂ ਸੀ ਹੋਣੀਆਂ ਜੋ ਪੰਜਾਬ ਦੇ ਹਾਲਾਤ ਬਣ ਗਏ ਸੀ। ਸਿੱਧੂ ਸਾਹਿਬ ਹੁਣਾਂ ਕੋ ਪਾਸ ਮੇਰਾ ਖਿਆਲ ਸੈਂਕੜੇ ਜਿਹੜੀਆਂ ਪੰਚਾਇਤਾਂ ਦੇ ਜਿਹੜੇ ਮਤੇ ਪਾਸ ਨੇ, ਮਤੇ ਪਾਸ ਨੇ ਵੀ ਜਗਤਾਰ ਸਿੰਘ ਹਵਾਰਾ ਦੇ ਆਉਣ ਨਾਲ ਕੋਈ ਅੜਚਨ ਨਹੀਂ, ਕੋਈ ਪ੍ਰੋਬਲਮ ਨਹੀਂ ਪੈਂਦੀ, ਪੰਜਾਬ ਨੂੰ ਕੋਈ ਲਾਅ ਐਂਡ ਆਰਡਰ ਖਤਰਾ ਨਹੀਂ। ਆਪਾਂ ਸਿੰਘਾਂ ਬਾਰੇ ਵੀ ਨਾ ਸੋਚੀਏ, ਘੱਟ ਤੋਂ ਘੱਟ ਇਹਨਾਂ ਮਾਵਾਂ, ਭੈਣਾਂ, ਧੀਆਂ, ਬੀਬੀਆਂ ਬਾਰੇ ਤਾਂ ਸੋਚੀਏ। ਕਰ ਆਪਾਂ ਬਹੁਤ ਕੁਝ ਸਕਦੇ ਹਾਂ। ਅਸੀਂ ਮਾਤਾ ਜੀ ਨੂੰ ਮਿਲ ਕੇ ਆਏ ਹਾਂ ਤੇ ਬਿਆਸੀ ਸਾਲ ਤੋਂ ਉਮਰ ਉੱਪਰ ਉਹਦੀ ਹੋ ਹੋ ਗਈ ਹੈ ਤੇ ਮੰਜੇ ਦੇ ਪਏ ਨੇ। ਹਰ ਮਾਤਾ ਦੇ ਅੰਦਰ ਇੱਕ ਗੰਢ ਹੁੰਦੀ, ਗੰਢ ਕਿ ਇਸ ਸ੍ਰਿਸ਼ਟੀ ਤੋਂ ਜਾਣ ਲੱਗਿਆ, ਸੁਰਖਰੂ ਹੋਣ ਲੱਗਿਆ, ਮੈਂ ਆਪਣੇ ਜਿਹੜੇ ਪੁੱਤਰ ਵਾ ਉਹਨਾਂ ਨੂੰ ਹਿੱਕ ਨਾਲ ਲਾਵਾਂ। ਆਪਾਂ ਕਿਸੇ ਦੇ ਪੁੱਤ ਵੀ ਆ, ਪੋਤਰੇ ਵੀ ਆ, ਬੱਚੇ ਵੀ ਆ, ਜਾਂ ਸਾਡੇ ਵੀ ਬੱਚੇ ਨੇ। ਮੇਰੀ ਸਿਰਫ ਨਿਮਰਤਾ ਸਹਿਤ ਬੇਨਤੀ, ਮੈਂ ਕੁਛ ਪਿੰਡਾਂ ਵਿੱਚ ਸਿੱਧੂ ਸਾਹਿਬ ਹੋਣੀ ਬੈਠੇ ਨੇ, ਇਹਨਾਂ ਦੇ ਨਾਲ ਪ੍ਰੋਫੈਸਰ ਸਾਹਿਬ ਬੈਠੇ ਨੇ, ਗਿਆ ਵੀ ਆ। ਇੱਕ ਬੱਚਾ ਘਰੇ ਲੇਟ ਆਵੇ, ਪਤਾ ਵੀ ਹੋਵੇ ਵੀ ਦਸ ਵੀਹ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ ਲੇਟ ਆਏ, ਮਾਂ ਕਿਸੇ ਬੰਨੇ ਖੂੰਜੇ 'ਤੇ ਰੋਂਦੀ ਹੁੰਦੀ ਆ, ਪਿਓ, ਭੈਣ, ਸਾਰਾ ਟੱਬਰ ਕੰਧਾਂ ਨਾਲ ਲੱਗਾ ਹੁੰਦਾ ਵੀ ਉਹ ਧੰਨ ਦੀ ਮਾਂ ਵਾ, ਧੰਨ ਦੀਆਂ ਮਾਵਾਂ ਬਾਕੀਆਂ ਦੀਆਂ ਵੀ, ਜਿਹੜੀਆਂ ਆਪਣਿਆਂ ਨੂੰ ਪੈਂਤੀ ਪੈਂਤੀ ਸਾਲ ਤੋਂ ਉਡੀਕ ਕਰ ਰਹੀਆਂ ਵੀ ਕਦੇ ਆਊਗਾ। ਮਾਂ ਉਡੀਕ ਕਰ ਰਹੀ ਆ ਵੀ ਕਦੋਂ ਮੈਂ ਇਹਨੂੰ ਪਿਆਰ ਦਊਂਗਾ, ਗਲ ਨਾਲ ਲਾਊਂਗੀ, ਹੈ ਨਾ। ਧੀ ਉਡੀਕ ਰਹੀ ਆ, ਕਈਆਂ ਦੀਆਂ ਧੀਆਂ ਜਵਾਨ ਹੋ ਗਈਆਂ ਬਾਅਦ 'ਚ ਵੀ ਮੇਰੇ ਪਿਤਾ ਕਦੋਂ ਸਿਰ 'ਤੇ ਹੱਥ ਰੱਖੂਗਾ। ਤੇ ਭੈਣ ਭਰਾ ਦਾ ਰਿਸ਼ਤਾ, ਭੈਣਾਂ ਉਡੀਕਦੀਆਂ ਆਪਣਿਆਂ ਨੂੰ, ਸੁਪਤਨੀਆਂ ਉਡੀਕਦੀਆਂ ਵੀ ਕਦੋਂ ਮੈਂ ਚੌਂਕੇ ਚੁੱਲ੍ਹੇ ਕੋਲ ਬਿਠਾ ਕੇ ਪ੍ਰਸ਼ਾਦਾ ਪਾਣੀ ਛਕਾਊਂਗੀ ਆਪਣੇ ਪਤੀ ਨੂੰ।
ਮੇਰੀ ਮੇਰਾ ਵਿਚਾਰ ਆ ਕਿ ਆਪਾਂ ਸਿੰਘਾਂ ਬਾਰੇ ਵੀ ਨਾ ਸੋਚੀਏ, ਘੱਟ ਤੋਂ ਘੱਟ ਇਹਨਾਂ ਮਾਵਾਂ, ਭੈਣਾਂ, ਧੀਆਂ, ਬੀਬੀਆਂ ਬਾਰੇ ਤਾਂ ਸੋਚੀਏ। ਕਰ ਆਪਾਂ ਬਹੁਤ ਕੁਝ ਸਕਦੇ ਹਾਂ, ਕੋਈ ਹਥਿਆਰ ਨਹੀਂ ਚਲਾਉਣਾ, ਕੋਈ ਜੇਲ੍ਹ ਨਹੀਂ ਜਾਣਾ, ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਆਵਾਜ਼ ਤਾਂ ਬਣ ਸਕਦੇ ਆਪਾਂ ਜੀ। ਉਹਨਾਂ ਦੀ ਆਵਾਜ਼ ਆਵਾਜ਼ ਕੀ ਆ ਵੀ ਮੈਂ ਇੱਕ ਦੋ ਵੀਡੀਓ ਵਿੱਚ ਵੀ ਸ਼ਾਇਦ ਤੁਸੀਂ ਸੁਣਿਆ ਹੋਵੇ, ਮੈਂ ਕਿਹਾ ਵੀ ਹਿੰਦੁਸਤਾਨ ਦਾ ਮੈਨੂੰ ਕੋਈ ਵਿਦਵਾਨ ਲਿਆ ਕੇ ਬਿਠਾਓ ਮੇਰੇ ਸਾਹਮਣੇ, ਜਿਹੜਾ ਪੋਲੀਟੀਕਲ ਹੋਵੇ, ਜਿੱਦਾਂ ਦਾ ਵੀ ਮਰਜ਼ੀ ਹੋਵੇ, ਰਾਜਨੀਤਿਕ ਹੋਵੇ, ਜਿਹੜਾ ਇਹ ਕਹੇ ਵੀ ਜਥੇਦਾਰ ਜਗਤਾਰ ਸਿੰਘ ਨੂੰ ਹਵਾਰਾ ਨੂੰ ਕਿਹੜੇ ਕਾਨੂੰਨ ਅਨੁਸਾਰ ਦਿੱਲੀ ਰੱਖਿਆ, ਕੇਸ ਤੋਂ ਤੇ ਪੰਜਾਬ ਆ, ਉਹ ਕਿਹੜੀ ਕਾਨੂੰਨ ਰੁਕਾਵਟ ਪਾਉਂਦਾ ਜਿਹੜਾ ਉਹਦੀ ਮਾਂ ਨੂੰ ਨਹੀਂ ਮਿਲਾ ਸਕਦੇ ਤੁਸੀਂ ਪੈਰੋਲ ਲਈ, ਵੀ ਬਹੁਤ ਦੁੱਖ ਆ, ਦਸ ਵੀ ਮੁਲਾਜ਼ਮ ਲਾਓ ਉਹਦੇ ਨਾਲ, ਹੱਦ ਹੀ ਹੋ ਗਈ, ਕੋਈ ਸੁਣਨ ਨੂੰ ਤਿਆਰ ਨਹੀਂ। ਬੰਜਪੁਰ ਹੋਣੀ ਬੈਠੇ ਨੇ, ਗੁਰਸ਼ਰਨ ਬੈਠੇ ਨੇ, ਹੋਰ ਵੀ ਵੀਰ ਬੈਠੇ ਜਿਹੜੇ ਕਾਨੂੰਨੀ ਮਾਹਰ ਨੇ, ਤੇ ਇਹ ਕੋਈ ਕਾਨੂੰਨੀ ਅੜਚਨ ਨਹੀਂ, ਅੜਚਨ ਪੋਲੀਟੀਕਲ ਆ। ਸਰਕਾਰ ਬਿਲਕੁਲ ਨਹੀਂ ਚਾਹੁੰਦੀ ਇਹ ਆਪਣਾ ਆਪਣਾ ਆਪਾਂ ਕਿੱਦਾਂ ਲੜਾਈ ਲੜਨੀ, ਕੀ ਕਰਨਾ, ਕਿੱਦਾਂ ਦਬਾਅ ਪਾਉਣਾ, ਆਪਣੇ ਵੱਸ ਆ। ਖਾਸ ਤੌਰ ਤੇ ਜਿਹੜੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵੱਸ ਆ ਕਿ ਆਪਾਂ ਕਿੱਦਾਂ ਲੜਾਈ ਫਾਈਟ ਕਰਨੀ ਹੈ। ਸੋ ਇਸ ਵਾਸਤੇ ਨਿਮਰਤਾ ਸਹਿਤ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ, ਆਪਾਂ ਇੱਦਾਂ ਦੀ ਮੂਵਮੈਂਟ ਚਲਾਈਏ ਪੰਜਾਬ ਦੇ ਵਿੱਚ, ਉਹਨਾਂ ਨੂੰ ਸਮਝ ਲੱਗੇ ਕਿ ਦੇਖੋ ਆ ਸਿੱਧੂ ਸਾਹਿਬ ਹੁਣਾਂ ਕੋ ਪਾਸ ਮੇਰਾ ਖਿਆਲ ਸੈਂਕੜੇ ਜਿਹੜੀਆਂ ਪੰਚਾਇਤਾਂ ਦੇ ਜਿਹੜੇ ਮਤੇ ਪਾਸ ਨੇ, ਮਤੇ ਪਾਸ ਨੇ ਵੀ ਜਗਤਾਰ ਸਿੰਘ ਹਵਾਰਾ ਦੇ ਆਉਣ ਨਾਲ ਕੋਈ ਅੜਚਨ ਨਹੀਂ, ਕੋਈ ਪ੍ਰੋਬਲਮ ਨਹੀਂ ਪੈਂਦੀ ਪੰਜਾਬ ਨੂੰ, ਕੋਈ ਲਾਅ ਐਂਡ ਆਰਡਰ ਨੂੰ ਖਤਰਾ ਨਹੀਂ, ਤੇ ਲਾਅ ਐਂਡ ਆਰਡਰ ਨੂੰ ਖਤਰਾ ਹੈ ਵੀ ਨਹੀਂ। ਦੂਸਰੀ ਇੱਕ ਬੇਨਤੀ ਨਿਮਰਤਾ ਸਹਿਤ ਵੀ ਨਾ ਤਾਂ ਉਹਨੂੰ ਚਿੱਟੇ ਦੇ ਕਿਸੇ ਕੋਈ ਸਮੈਕ ਵੇਚ ਕੇ, ਚਿੱਟਾ ਵੇਚ ਕੇ ਜਾਂ ਕੋਈ ਗਲਤ ਕੇਸ ਬਣ ਕੇ ਅੰਦਰ ਗਏ ਨੇ, ਉਹ ਸਾਡੀ ਤੁਹਾਡੀ ਖਾਤਰ ਗਏ ਨੇ। ਮੈਂ ਸਿਰਫ ਇੱਕ ਬੇਨਤੀ ਆਖਰੀ ਕਰਨੀ ਚਾਹੁੰਦਾ, ਮੈਨੂੰ ਉਦੋਂ ਜੇ ਤੁਹਾਨੂੰ ਪਤਾ ਹੋਵੇ ਕਿਸੇ ਵੀ ਫੋਰਨਰ ਪੱਤਰਕਾਰ ਨੂੰ, ਐਨ ਆਰ ਆਈ ਨੂੰ ਇੱਥੇ ਵੀਜ਼ਾ ਨਹੀਂ ਸੀ ਮਿਲਦਾ ਪੰਜਾਬ ਦਾ, ਪੰਜਾਬ 'ਚ ਆਉਣ ਹੀ ਨਹੀਂ ਦਿੰਦੇ। ਇਹ ਜੇ ਬੰਦੇ, ਇਹ ਜੇ ਇਹਨਾਂ ਨੇ ਆਪਣੀ ਜਵਾਨੀਆਂ ਇਸ ਕੰਮ ਲਈ ਖਾਤਰ ਇਹਨਾਂ ਨੇ ਵਾਰ ਦਿੱਤੀਆਂ ਕਿ ਸਾਡਿਆਂ ਜੇ ਉਦੋਂ ਹਾਲਾਤ ਜਿਹੜੇ ਬਿਆੰਸੋ ਨੇ ਕੀਤੇ ਸੀ ਇੱਦਾਂ ਰਹਿੰਦੇ ਤੇ ਬਹੁਤਿਆਂ ਦੇ ਸਿਰਾਂ ਦੇ ਦਸਤਾਰਾਂ ਨਹੀਂ ਸੀ ਹੋਣੀਆਂ ਜੋ ਪੰਜਾਬ ਦੇ ਹਾਲਾਤ ਬਣ ਗਏ ਸੀ। ਇਹਨਾਂ ਨੇ ਆਪਣੀ ਜਵਾਨੀ ਕੁਰਬਾਨ ਕਰਤੀ ਆ, ਵਾਰ ਦਿੱਤੀ ਆ ਇਸ ਕੰਮ ਲਈ। ਮਤਲਬ ਦੇਖੋ ਤੀਹ ਤੀਹ ਬੰਦੇ ਕਹਿੰਦੇ ਤੀਹ ਤੀਹ ਸਾਲ, ਮੇਰਾ ਖਿਆਲ ਜਿਹੜੇ ਬੰਦੇ ਪੜ੍ਹੇ ਆ ਜਾਂ ਸਿਆਣੇ ਜਿਹਨੂੰ ਪਤਾ ਲਾਅ ਦਾ, ਜਦੋਂ ਬੰਦੇ ਨੂੰ ਕੈਦ ਹੁੰਦੀ ਉਹਨੂੰ ਮਾਫੀ ਮਿਲਦੀ ਆ ਤਕਰੀਬਨ ਪੰਤਾਲੀ ਦਿਨ ਦੀ, ਤੀਹ ਦਿਨ ਦੀ ਆ, ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ।
ਆਮ ਮਾਫੀ ਮਿਲਦੀ ਹੈ। ਜੇ ਇਹਨਾਂ ਦੀਆਂ ਮਾਫੀਆਂ ਵੀ ਕਾਊਂਟ ਕਰੀਏ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਤੋਂ, ਤੇ ਇਹਨਾਂ ਦੇ ਤਿੰਨ ਤਿੰਨ ਸਾਲ ਦੀਆਂ ਮਾਫੀਆਂ ਬਣਦੀਆਂ, ਤੇਤੀ ਤੇਤੀ ਸਾਲ ਕੱਟ ਰਹੇ। ਤੇ ਹੈਰਾਨ ਦੁੱਖ ਦੀ ਗੱਲ ਇਹ ਆ ਵੀ ਬਾਕੀ ਛੱਡੋ ਵੀ ਮੇਰਾ ਖਿਆਲ ਉੱਨੀ ਵੀਹ ਮਹੀਨੇ ਹੋ ਗਏ, ਉੱਨੀ ਮਹੀਨੇ ਕਿਸੇ ਇਲਾਕੇ ਨੂੰ ਉੱਥੇ ਸੁਪਰੀਮ ਕੋਰਟ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸਿਰਫ ਪੰਜਾਬ ਜੇਲ੍ਹ ਸ਼ਿਫਟ ਕਰਨ ਦੀ ਨਹੀਂ ਸਰਕਾਰ ਕੋਈ ਸੁਣਦੀ, ਕੋਈ ਨਾ ਕੋਈ ਐਪਲੀਕੇਸ਼ਨ ਦੇ ਦੀ ਆ। ਪਿੱਛੇ ਤੇਰਾਂ ਤਰੀਕ ਸੀ, ਫੇਰ ਐਪਲੀਕੇਸ਼ਨ ਦਿੱਤੀ ਯੂਟੀ ਨੇ। ਤਿੰਨਾਂ ਸਰਕਾਰਾਂ ਨੇ, ਪੰਜਾਬ ਸਰਕਾਰ ਨੇ, ਯੂਟੀ ਨੇ, ਯੂਟੀ ਹੈਗੀ ਹੈ ਸੈਂਟਰ ਸਰਕਾਰ ਦੀ, ਤੇ ਦਿੱਲੀ ਸਰਕਾਰ ਨੇ, ਤਿੰਨਾਂ ਸਰਕਾਰਾਂ ਨੇ ਇਹ ਲਿਖ ਕੇ ਦਿੱਤਾ ਵੀ, ਨੈਗੇਟਿਵ ਲਿਖ ਕੇ ਦਿੱਤਾ ਵੀ ਇਹਦੇ ਆਉਣ ਨਾਲ ਲਾਅ ਐਂਡ ਆਰਡਰ ਨੂੰ ਖਤਰਾ। ਲੈ ਕੀ ਖਤਰਾ ਲਾਅ ਐਂਡ ਆਰਡਰ? ਉਹਦੇ ਨਾਲ ਦੇ ਸਾਥੀ ਇੱਥੇ ਰਹਿੰਦੇ, ਸਾਡੇ ਵਕੀਲ ਨੇ, ਜੱਜ ਨੇ ਵੀ ਸਵਾਲ ਕੀਤੇ। ਤੋ ਇਸ ਕਰਕੇ ਆਪਾਂ ਇੱਥੇ ਇਕੱਤਰ ਹੋਏ। ਸਭ ਤੋਂ ਪਹਿਲਾਂ ਤਾਂ ਮੇਰਾ ਸੀਸ ਝੁਕਦਾ ਸਾਰਿਆਂ ਦੇ ਚਰਨਾਂ ਵਿੱਚ ਜਿਹੜੇ ਮੋਰਚੇ 'ਚ ਬੈਠੇ ਨੇ ਹੁਣ ਤੱਕ ਸਿਰਨਾ। ਦੂਸਰਾ, ਜਿਹੜੇ ਵੀਰ ਆਪਣਾ ਕੰਮ ਕਾਰ ਛੱਡ ਕੇ ਇਸ ਘਰ ਵਿੱਚ ਆਏ ਨੇ, ਬਹੁਤ ਮਹਾਨ ਘਰ ਆ, ਦੁਨੀਆ ਵਰਲਡ ਦੇ ਵਿੱਚ ਇਸ ਘਰ ਦਾ ਨਾਮ ਆ, ਤੇ ਸਾਨੂੰ ਦੁੱਖ ਵੀ ਹੈ ਤੇ ਇਸ ਮੁਲਕ ਦੇ ਡੈਮੋਕ੍ਰੇਸੀ ਸਿਸਟਮ ਤੇ ਧੱਬਾ ਵੀ ਆ ਕਿ ਇੱਕ ਬੰਦੇ ਨੂੰ ਸੱਤ ਅੱਠ ਲੱਖ ਦੀ ਇਕੱਤਰਤਾ ਨੇ ਸਰਬਸੰਮਤੀ ਦੇ ਨਾਲ, ਕੋਈ ਇਲੈਕਸ਼ਨ ਨਹੀਂ ਹੋਈ, ਚੁਣਿਆ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਅੱਜ ਵੀ ਜੇਲ੍ਹ ਦੀ ਅਕਾਲ ਕੋਠੜੀ 'ਚ ਬੈਠਾ। ਇਹ ਇਹ ਵੀ ਬੜੇ ਦੁੱਖ ਦੀ ਗੱਲ ਹੈ। ਜੇ ਇੱਥੇ ਕੋਈ ਐਮ ਐਲ ਏ, ਉਹਦੀ ਆਪ ਦੀ ਦੋ ਹਜ਼ਾਰ ਤੋਂ ਵੱਧ ਵੋਟ ਨਹੀਂ ਹੁੰਦੀ ਨਿੱਜੀ, ਜਾਂ ਪਾਰਟੀ ਦੀ ਵੋਟ ਹੁੰਦੀ, ਜਾਂ ਪੈਸੇ ਧੇਲਾ ਲਾ ਕੇ ਖਰਚ ਕਰਕੇ ਆਪਣਾ ਨਸ਼ੇ ਨੁਸ਼ੇ ਵੰਡ ਕੇ ਉਹ ਜਿੱਤ ਜਾਂਦਾ ਚਾਲੀ ਕੁ ਹਜ਼ਾਰ ਵੋਟਰਾਂ, ਸਾਰਾ ਪਿੰਡ ਹੀ ਤੌਲੀਆ ਚੱਕੀ ਫਿਰਦਾ। ਜਥੇਦਾਰ ਨੂੰ ਤਾਂ ਉਹਨੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ ਮੈਨੂੰ ਜਥੇਦਾਰ ਬਣਾਓ। ਤੇ ਇੰਨਾ ਇੰਨੀ ਇਕੱਤਰਤਾ ਨੇ ਸਰਬਸੰਮਤੀ ਨਾਲ ਪੰਦਰਾਂ ਮਿੰਟ ਉੱਥੇ ਜੈਕਾਰੇ ਛੱਡੀ ਗਈ ਸੰਗਤ। ਸੋ ਆਪਣਾ ਇੱਕ ਜਿਹੜਾ ਆਪਣਾ ਫਰਜ਼ ਵਾ, ਜਿਹੜੇ ਵੀਰ ਸਮ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇਸ ਆਵਾਜ਼ ਨੂੰ ਹਰ ਘਰ ਵਿੱਚ ਲੈ ਕੇ ਜਾਈਏ, ਇਹ ਨਿਮਰਤਾ ਸਾਹਿਬ ਬੇਨਤੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜੋਲੀ ਸਾਹਿਬ ਆਏ ਨੇ, ਯੋਗਰਾਜ ਸਾਹਿਬ ਜੀ ਆਏ ਨੇ, ਜਸਪਾਲ ਸਿੰਘ ਮੱਝਪੁਰ ਜਿਹਨੇ ਰਾਤ ਦਿਨ ਇੱਕ ਕੀਤੀ ਆ ਕੇਸਾਂ ਵਾਸਤੇ, ਸਿੱਧੂ ਸਾਹਿਬ ਨੇ ਬੈਠੇ ਨੇ, ਆਪਣੇ ਫੌਜੀ ਸਾਹਿਬ ਹੋਣੀ ਆਏ ਨੇ, ਆਪਣੇ ਰੇਸ਼ਮ ਸਿੰਘ ਜੀ ਨੇ, ਪ੍ਰੋਫੈਸਰ ਸਾਹਿਬ ਹੋਣੇ ਨੇ, ਗੁਰਿੰਦਰ ਸਿੰਘ ਜੀ ਨੇ, ਦੂਰ ਦਰਾਡੇ ਤੋਂ ਆਏ ਨੇ, ਗੁਰਸ਼ਰਨ ਇਹ ਮੇਰੇ ਨਾਲ ਤਕਰੀਬਨ ਹਰ ਤਰੀਕ ਤੇ ਉੱਥੇ ਹੁੰਦਾ ਸੁਪਰੀਮ ਕੋਰਟ 'ਤੇ ਅਸੀਂ ਬੈਠੇ ਸਾਰਾ ਦਿਨ ਖੜੇ ਰਹੀਦਾ। ਸ਼ਾਮ ਨੂੰ ਤਿੰਨ ਕੁ ਵਜੇ ਜੀ ਕਹਿੰਦਾ ਜੱਜ ਜੀ ਤਰੀਕ ਪੈ ਗਈ ਜੀ, ਅਗਲੀ ਤਰੀਕ ਪਾ ਦੇ। ਲੜਾਈ ਤਾਂ ਲੜਨੀ ਪੈਣੀ ਆ, ਆਪਣੀ ਲੜਾਈ ਆ, ਆਪਣੇ ਬੱਚੇ ਨੇ, ਆਪਣੇ ਵੀਰ ਨੇ, ਵੱਡੇ ਆ ਜਾਂ ਛੋਟੇ ਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ।